ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਅ, ਬੜੇ ਸੰਵੇਦਨਸ਼ੀਲ ਮੁੱਦੇ ਨਾਲ ਤੁਹਾਡੀ ਸਾਰਿਆਂ ਦੀ ਸਾਂਝ ਪਵਾ ਰਿਹਾ। ਕੁਝ ਦੁਖਦ ਅਹਿਸਾਸ, ਕੁਝ ਪੀੜਾ, ਕੁਝ ਜ਼ਖਮ ਉਹਨਾਂ ਮਾਪਿਆਂ ਦੇ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਵਿੱਚ ਵਸਦੇ ਨੇ। ਵਿਦੇਸ਼ਾਂ ਦੇ ਵਿੱਚ ਚਾਨਣ ਦੀ ਲੀਕ ਫੜਨ ਲਈ ਜਿਹੜੇ ਪਰਛਾਵਿਆਂ ਪਿੱਛੇ ਭੱਜਦੇ ਨੇ, ਉਹ ਚੰਗੇ ਰਾਹਾਂ ਦੀ ਤਲਾਸ਼ ਵਿੱਚ, ਜੀਵਨ ਦੇ ਚੰਗੇ ਮੁਕਾਮ ਦੀ ਤਲਾਸ਼ ਵਿੱਚ ਵਿਦੇਸ਼ਾਂ ਵੱਲ ਦੌੜਦੇ ਨੇ, ਬਹੁਤ ਸਾਰੇ ਸਹਾਰੇ ਲੈਂਦੇ ਨੇ। ਕੁਝ ਪੜ੍ਹਨ ਜਾਂ ਚਲੇ ਜਾਂਦੇ ਨੇ, ਕੁਝ ਕਾਰੋਬਾਰਾਂ ਦੀ ਤਲਾਸ਼ ਵਿੱਚ, ਕੁਝ ਦੋ ਨੰਬਰ ਵਿੱਚ, ਕੁਝ ਇੱਕ ਨੰਬਰ ਵਿੱਚ, ਕੋਈ ਤਿੰਨ ਨੰਬਰ ਵਿੱਚ। ਜਦੋਂ ਪੰਜਾਬ ਦੇ ਪੁੱਤਾਂ ਦੀਆਂ ਬਾਹਰੋਂ ਮਾੜੀਆਂ ਖਬਰਾਂ ਵਿਦੇਸ਼ ਤੋਂ ਆਉਂਦੀਆਂ ਨੇ ਤਾਂ ਬੜਾ ਕਈ ਵਾਰਾਂ ਉਦਾਸ ਹੋ ਜਾਂਦੇ ਨੇ ਮਾਪੇ ਉਦਾਸ। ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਦੀਆਂ ਘਟਨਾਵਾਂ, ਜਿਸ ਤਰ੍ਹਾਂ ਦੀਆਂ ਮਾੜੀਆਂ ਖਬਰਾਂ ਪੰਜਾਬ ਵਿੱਚ ਆ ਰਹੀਆਂ ਨੇ, ਉਸ ਨੂੰ ਮਾਪਿਆਂ ਨੇ ਬਹੁਤ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ। ਗਿਣਤੀ ਕੋਈ ਥੋੜ੍ਹੀ ਨਹੀਂ। ਜਦੋਂ ਅਸੀਂ ਇਹਨਾਂ ਗਿਣਤੀਆਂ ਵੱਲ ਝਾਤੀ ਮਾਰਦੇ ਹਾਂ, ਇਹਨਾਂ ਗਿਣਤੀਆਂ ਨੂੰ ਪੜ੍ਹਨ ਦਾ ਯਤਨ ਕਰਦੇ ਹਾਂ, ਤਾਂ ਉਹ ਮਾਵਾਂ ਤੇ ਉਹ ਪਿਓ, ਉਹਨਾਂ ਭੈਣਾਂ ਭਰਾਵਾਂ ਦੇ ਦਿਲ ਪਸੀਜੇ ਜਾਂਦੇ ਨੇ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਚੰਗੇ ਸਮੇਂ ਦੀ ਉਡੀਕ ਵਿੱਚ, ਚੰਗੇ ਭਵਿੱਖ ਦੇ ਸੁਪਨੇ ਲੈ ਕੇ ਇਸ ਦੇਸ਼ ਵਿੱਚੋਂ ਉਡਾਰੀ ਮਾਰ ਜਾਂਦੇ ਨੇ ਤੇ ਉਹਨਾਂ ਉਡਾਰੀ ਮਾਰ ਚੁੱਕੇ ਪੰਛੀਆਂ ਲਈ ਉੱਥੇ ਰੈਣ ਬਸੇਰੇ ਬਣਦੇ ਨੇ, ਬੜਾ ਸੰਘਰਸ਼ ਸ਼ੁਰੂ ਹੁੰਦਾ ਹੈ। ਉਸ ਸੰਘਰਸ਼ ਵਿੱਚੋਂ ਕੁਝ ਅੱਖਾਂ ਮੀਚ ਗਏ ਬੱਚੇ ਜਦੋਂ, ਜਿਨ੍ਹਾਂ ਦੀਆਂ ਮਿੱਟੀ ਬਣੀਆਂ ਮ੍ਰਿਤਕ ਦੇਹਾਂ ਇੰਡੀਆ ਵੱਲ, ਭਾਰਤ ਵੱਲ ਵਾਪਸ ਆਉਂਦੀਆਂ ਨੇ, ਉਹਨਾਂ ਪਰਿਵਾਰਾਂ ਦੇ ਦਿਲ ਨੇ ਜਿਹੜੇ ਉਹ ਆਪਣੇ ਆਪ ਵਿੱਚ ਉਹਨਾਂ ਦੇ ਜ਼ਖਮ ਨੇ ਜਿਹੜੇ ਉਹ ਪੜ੍ਹੇ ਨਹੀਂ ਜਾਂਦੇ, ਸੁਣੇ ਨਹੀਂ ਜਾਂਦੇ। ਉਹਨਾਂ ਜ਼ਖਮਾਂ ਦੀ ਪੀੜਾ, ਉਹਨਾਂ ਚੀਕਾਂ ਦਾ ਵਿਰਲਾਪ ਆ ਜਿਹੜਾ ਉਹ ਸੁਣਿਆ ਨਹੀਂ ਜਾਂਦਾ, ਉਹਨਾਂ ਕੋਲ ਪਿੱਛੇ ਚਾਰਾ ਨਹੀਂ ਬਚਦਾ। ਜਦੋਂ ਪਰਛਾਵਿਆਂ ਦੀ ਭਾਲ, ਪਰਛਾਵੇਂ ਬਣ ਕੇ ਸਾਡੇ ਇਹ ਬੱਚੇ ਚਾਨਣ ਦੀ ਲੀਕ ਫੜਨ ਲਈ ਵਿਦੇਸ਼ਾਂ ਵਿੱਚ ਭੱਜਦੇ ਨੇ, ਉਦੋਂ ਸਾਰਾ ਕੁਝ ਖਤਮ ਹੋ ਜਾਂਦਾ ਜਦੋਂ ਮਾੜੀਆਂ ਖਬਰਾਂ ਪੰਜਾਬ ਦੇ ਮਾਪਿਆਂ ਨੂੰ ਝੰਜੋੜਦੀਆਂ ਨੇ। ਪਿਛਲੇ ਸਮੇਂ ਦੌਰਾਨ ਸਾਡੇ ਦੇਸ਼ ਦੀ ਪਾਰਲੀਮੈਂਟ ਵਿੱਚ ਇਹ ਮੁੱਦੇ, ਭਾਵੇਂ ਅੱਜ ਆਪਾਂ ਗੱਲ ਸਿਰਫ ਇੰਨੀ ਕਰਨੀ ਹੈ ਕਿ ਉਹਨਾਂ ਮਾਪਿਆਂ ਨੂੰ ਉਹਨਾਂ ਬੱਚਿਆਂ ਦੇ ਸਹਾਰੇ ਲਈ ਕੀ ਕਰਨਾ ਚਾਹੀਦਾ, ਉਹਨਾਂ ਨੂੰ ਮਾਨਸਿਕ ਤੌਰ ਤੇ ਤਕੜਿਆਂ ਕਰਨ ਲਈ ਕੀ ਕਰਨਾ ਚਾਹੀਦਾ, ਇਹ ਇਹ ਵਿਚਾਰ ਆਪਾਂ ਕਰਨੀ ਹੈ। ਪਰੰਤੂ ਪਾਰਲੀਮੈਂਟ ਵਿੱਚ ਜਿਹੜੇ ਅੰਕੜੇ ਪਿਛਲੇ ਦਿਨੀਂ ਸਾਨੂੰ ਤੁਹਾਨੂੰ ਸਾਰਿਆਂ ਨੂੰ ਸੁਣਨ ਨੂੰ ਮਿਲੇ ਨੇ, ਪੰਜ ਸਾਲਾਂ ਵਿੱਚ ਇਕਤਾਲੀ ਦੇਸ਼ਾਂ ਚੋਂ ਮਾੜੀਆਂ ਖਬਰਾਂ ਆਈਆਂ ਨੇ, ਛੇ ਸੌ ਤੇਤੀ ਮੌਤਾਂ ਨੇ ਜਿਹੜੀਆਂ ਉਹ ਅੰਤਰਰਾਸ਼ਟਰੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੀਆਂ ਬਾਹਰੋਂ ਕਿਸੇ ਨਾ ਕਿਸੇ ਰੂਪ ਵਿੱਚ ਦੇਖਣ ਨੂੰ ਮਿਲੀਆਂ ਨੇ। ਇਹਨਾਂ ਛੇ ਸੌ ਤੇਤੀ ਦੇ ਵਿੱਚੋਂ ਇੱਕ ਸੌ ਬਹੱਤਰ ਮੌਤਾਂ ਨੇ ਜਿਹੜੀਆਂ ਉਹ ਇਕੱਲੇ ਕੈਨੇਡਾ ਵਿੱਚੋਂ ਆਉਂਦੀਆਂ ਨੇ। ਜਦੋਂ ਇਹ ਖਬਰਾਂ ਅਸੀਂ ਸਾਰੀਆਂ social media, print media, electronic media ਦਾ ਹਿੱਸਾ ਬਣਦੇ ਹਾਂ, ਪੜ੍ਹਦੇ ਸੁਣਦੇ ਹਾਂ, ਤਾਂ ਜਿਹੜੇ ਜਿਹੜੇ ਪੇਰੈਂਟਸ ਬਹੁਤ ਸੰਘਰਸ਼ ਦੇ ਵਿੱਚੋਂ ਨਿਕਲ ਕੇ, ਜਿਹੜੇ ਪੇਰੈਂਟਸ ਬਹੁਤ ਕੁਝ ਵੇਚ ਵੱਟ ਕੇ, ਆਰਥਿਕ ਤੌਰ ਤੇ ਤੰਗੀਆਂ ਤੁਰਸ਼ੀਆਂ ਨਾਲ ਲੜ ਕੇ ਆਪਣੇ ਬੱਚਿਆਂ ਨੂੰ ਇਸ ਆਸ ਨਾਲ ਵਿਦੇਸ਼ ਭੇਜਦੇ ਨੇ ਕਿ ਉਹ ਕਿਸੇ ਤਰ੍ਹਾਂ ਤੰਗ ਨਾ ਹੋਣ, ਤੇ ਕਈ ਵਾਰ ਇੱਦਾਂ ਦੀਆਂ ਖਬਰਾਂ ਉਹਨਾਂ ਮਾਪਿਆਂ ਨੂੰ ਝੰਜੋੜ ਕੇ ਰੱਖ ਜਾਂਦੀਆਂ। ਇਹਦੇ ਕਾਰਨ ਵੀ ਬਹੁਤ ਸਾਰੇ ਨੇ। ਕਾਰਨ ਨਸਲੀ ਹਿੰਸਾ, ਕਾਰਨ ਕੁਦਰਤੀ ਸੰਕਟ, ਸਿਹਤ, ਦਿਮਾਗੀ ਤਣਾਅ ਤੇ ਸੜਕ ਹਾਦਸੇ। ਕੋਈ ਆਮ ਗੱਲ ਨਹੀਂ। ਜਦੋਂ ਅਸੀਂ ਇਹ ਖਬਰਾਂ ਸੁਣਦੇ ਹਾਂ, ਇਹ ਖਬਰਾਂ ਪੜ੍ਹਦੇ ਹਾਂ, ਤਾਂ ਵਿਦੇਸ਼ ਗਏ ਵਿਦਿਆਰਥੀਆਂ ਦੀ ਜਦੋਂ ਲੋਕ ਸਭਾ ਦੇ ਵਿੱਚ ਜ਼ਿਕਰ ਹੁੰਦਾ ਹੈ, ਪੜ੍ਹੇ ਲਿਖੇ ਕੇਰਲ ਵਰਗੇ ਦੇਸ਼ਾਂ ਦੇ ਮੈਂਬਰ ਪਾਰਲੀਮੈਂਟ ਇਸ ਗੱਲ ਨੂੰ ਉਠਾਉਂਦੇ ਨੇ, ਦੇਸ਼ ਦੇ ਮੰਤਰੀ ਜਵਾਬ ਦਿੰਦੇ ਨੇ ਕਿ ਵਿਦੇਸ਼ ਵਿੱਚ ਪੜ੍ਹਨ ਜਾਂਦੇ ਵਿਦਿਆਰਥੀ ਆਪਣਾ ਭਵਿੱਖ ਤਲਾਸ਼ਣ ਲਈ ਜਾਂਦੇ ਨੇ। ਦੋ ਹਜ਼ਾਰ ਬਾਈ ਵਿੱਚ ਸਾਢੇ ਸੱਤ ਲੱਖ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ, ਇੰਡੀਆ ਦੇ ਵਿੱਚੋਂ ਆਪ ਨਹੀਂ ਜਾਂਦਾ, ਇਕੱਲਾ ਸਰੀਰਕ ਤੌਰ ਤੇ ਨਹੀਂ ਜਾਂਦਾ, ਉਹ ਹਿੰਦੁਸਤਾਨ ਦਾ ਆਪਣਾ ਜ਼ਹੀਨ ਦਿਮਾਗ ਲੈ ਕੇ ਚਲਾ ਜਾਂਦਾ ਹੈ। ਇੱਥੋਂ ਦੀ ਕਰੰਸੀ, ਇੱਥੋਂ ਦੀ ਆਰਥਿਕਤਾ, ਬਹੁਤ ਸਾਰਾ ਪੈਸਾ ਚਲੇ ਜਾਂਦਾ ਹੈ। ਮਾਪਿਆਂ ਦੇ ਚਾਅ, ਲਾਡ, ਮੁਲਾਰ ਉਦੇਸ਼ ਚਲੇ ਜਾਂਦੇ ਨੇ। ਬਚਦੇ ਕੀ ਨੇ? ਸਿਰਫ ਸੁਪਨੇ ਬਚਦੇ ਨੇ, ਤੇ ਸੁਪਨਿਆਂ ਦੀ ਪੂਰਤੀ ਲਈ ਮਾਪੇ ਪਲ ਪਲ ਕਰਕੇ ਇੱਧਰ ਤੜਫਦੇ ਰਹਿੰਦੇ ਨੇ ਆਪਣੇ ਪਿਆਰਿਆਂ ਦੀ ਯਾਦ ਵਿੱਚ। ਸੋਸ਼ਲ ਮੀਡੀਆ ਭਾਵੇਂ ਇਲੈਕਟ੍ਰੋਨਿਕ ਮੀਡੀਆ ਦੇ ਯੁੱਗ ਵਿੱਚ ਸਵੇਰੇ ਸ਼ਾਮ ਬੱਚਿਆਂ ਨਾਲ ਗੱਲਾਂ ਹੋ ਜਾਂਦੀਆਂ ਨੇ, ਪਰ ਜਦੋਂ ਇੰਨੀ ਵੱਡੀ ਗਿਣਤੀ ਵਿੱਚ ਸਾਢੇ ਸੱਤ ਲੱਖ ਬੱਚਾ ਸਾਡੇ ਦੇਸ਼ ਚੋਂ ਜਾਂਦਾ, ਦੋ ਹਜ਼ਾਰ ਬਾਈ ਦੇ ਵਿੱਚ ਇਹ ਗਿਣਤੀ ਆ, ਤਾਂ ਤੁਸੀਂ ਸਾਰੇ ਹੈਰਾਨ ਹੁੰਦੇ ਹੋ ਦੇਖ ਕੇ ਕਿ ਸਾਢੇ ਸੱਤ ਲੱਖ ਬੱਚਾ ਜੇ ਉਹਨੂੰ ਵੀਹ ਨਾਲ ਪੱਚੀ ਨਾਲ ਗੁਣਾ ਕਰਕੇ ਦੇਖੀਏ ਤੇ ਕਿੰਨਾ ਪੈਸਾ ਵੀ ਚਲੇਗਾ ਦੇਸ਼ ਦਾ, ਕਿੰਨੀ ਐਨਰਜੀ ਵੀ ਚਲੇਗੀ ਤੇ ਕਿੰਨਾ ਇੱਥੋਂ ਦੀ ਯੰਗ ਜਿਨ੍ਹਾਂ ਨੇ ਇੱਥੋਂ ਦੇ ਡਿਵੈਲਪਮੈਂਟ ਵਿੱਚ ਯੋਗਦਾਨ ਪਾਉਣਾ ਉਹ ਵੀ ਚਲਾ ਗਿਆ। ਕਾਰਨ ਇਹਦੇ ਲੱਭਣੇ ਪੈਣੇ ਨੇ ਸਾਨੂੰ ਕਿ ਇੱਥੇ ਜਿਸ ਤਰ੍ਹਾਂ ਦੇ ਹਾਲਾਤ ਦੇਸ਼ ਦੇ ਹੁੰਦੇ ਨੇ ਉਹ ਚਿੰਤਾ ਦਾ ਵਿਸ਼ਾ ਬਣ ਜਾਂਦੇ ਨੇ ਕਈ ਵਾਰਾਂ। ਤੇ ਦੋ ਹਜ਼ਾਰ ਤੇਈ 'ਚ ਨੌ ਪੁਆਇੰਟ ਤਿੰਨ ਲੱਖ ਬੱਚਾ ਜਿਹੜਾ ਉਹ ਚਲਾ ਜਾਂਦਾ, ਨੌ ਲੱਖ ਤਿੰਨ ਹਜ਼ਾਰ ਬੱਚਾ ਇੱਥੋਂ ਉਡਾਰੀ ਮਾਰ ਜਾਂਦਾ ਹੈ, ਪ੍ਰਵਾਸ ਭਰ ਜਾਂਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਲੱਖ ਬੱਚਾ ਜਿਹੜਾ ਲਗਭਗ ਉਹ ਇੱਥੋਂ ਉਡਾਰੀ ਮਾਰਦਾ ਹੈ।
ਹੁਣ ਇਹ ਸਾਰੇ ਅੰਕੜੇ ਨੇ ਜਿਹੜੇ ਚੌਂਕਾ ਦੇਣ ਵਾਲੇ ਨੇ। ਹੈਰਾਨੀ ਹੁੰਦੀ ਹੈ ਕਿ ਵਿਦੇਸ਼ ਪੜ੍ਹਨ ਗਏ ਵਿਦਿਆਰਥੀ ਕਿਵੇਂ ਕਿਵੇਂ ਉੱਥੇ ਤਣਾਅ ਦੇ ਵਿੱਚ ਰਹਿੰਦੇ ਨੇ। ਜਿਹੜੀਆਂ ਮੌਤਾਂ ਦੇ ਅੰਕੜੇ ਲੋਕ ਸਭਾ ਦੇ ਵਿੱਚ ਆਉਂਦੇ ਨੇ, ਉਹਨਾਂ ਅੰਕੜਿਆਂ ਨੂੰ ਦੇਖ ਕੇ ਅਸੀਂ ਤੁਸੀਂ ਸਾਰੇ ਟੁੱਟ ਜਾਂਦੇ ਹਾਂ। ਉਹ ਅੰਕੜੇ ਦੁੱਖ ਤੋੜ ਦਿੰਦੇ ਨੇ, ਉਹ ਉਹ ਅੰਕੜੇ ਦਿਲ ਤੋੜ ਦਿੰਦੇ ਨੇ ਪੇਰੈਂਟਸ ਦਾ, ਮਾਪਿਆਂ ਦਾ। ਤੇ ਪਿਛਲੇ ਸਾਲ ਦਸ ਦੇਸ਼ਾਂ 'ਚ ਬਹੁਤ ਮਾੜੀਆਂ ਖਬਰਾਂ ਜਿਹੜੀਆਂ, ਕਿਉਂਕਿ ਬਹੁਤ ਸਾਰੀਆਂ ਰਿਪੋਰਟਾਂ ਦੇ ਆਧਾਰ ਤੇ, ਨੈਸ਼ਨਲ ਟਾਈਮਜ਼ ਦੀ ਰਿਪੋਰਟ ਦੇ ਆਧਾਰ ਤੇ ਚਾਰ ਸੌ ਤਿੰਨ ਵਿਦਿਆਰਥੀਆਂ ਦੀ ਗੱਲ ਇੱਕ ਲੋਕ ਸਭਾ ਮੈਂਬਰ ਵੱਲੋਂ ਉਠਾਈ ਜਾਂਦੀ ਹੈ, ਪਰੰਤੂ ਦੇਸ਼ ਦੇ ਮੰਤਰੀ ਕਹਿੰਦੇ ਨੇ ਕਿ ਨਹੀਂ, ਛੇ ਸੌ ਤੇਤੀ ਜਿਹੜੇ ਵਿਦਿਆਰਥੀ ਨੇ ਉੱਧਰ ਵੱਖ-ਵੱਖ ਕਾਰਨਾਂ ਕਰਕੇ ਦੁਨੀਆ ਦੇ ਵਿੱਚੋਂ। ਪਿਛਲੇ ਦਿਨੀਂ ਤੁਸੀਂ ਪੜ੍ਹਿਆ ਹੋਣਾ, ਜ਼ਿਲ੍ਹਾ ਲੁਧਿਆਣਾ ਦੇ ਸਕੇ ਭੈਣ ਭਰਾ ਇੱਕ ਸੜਕ ਹਾਦਸੇ ਵਿੱਚ, ਕਿਤੇ ਤਿੰਨ ਦਿਨ ਪਹਿਲਾਂ ਇੱਕ ਧੀ ਜਾਂਦੀ ਹੈ, ਉਹ ਸੜਕ ਹਾਦਸੇ ਵਿੱਚ ਰੱਬ ਨੂੰ ਪਿਆਰੀ ਹੁੰਦੀ ਹੈ, ਕਿਤੇ ਦਿਲ ਦਾ ਦੌਰਾ ਪੈਣ ਨਾਲ। ਉਹ ਰੋਜ਼ਾਨਾ ਇਹ ਖਬਰਾਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ। ਦਸ ਦੇਸ਼ਾਂ ਵਿੱਚ ਤੁਸੀਂ ਹੈਰਾਨ ਹੁੰਦੇ ਹੋ ਜਦੋਂ ਅਸੀਂ ਇਹ ਸਾਰੇ ਅੰਕੜੇ ਮੌਤਾਂ ਦੇ ਅਸੀਂ ਤੁਹਾਡੇ ਸਨਮੁਖ ਪੇਸ਼ ਕਰਦੇ ਹਾਂ। ਛੇ ਸੌ ਤੇਤੀ ਦੇ ਵਿੱਚੋਂ ਇਕੱਲੇ ਕੈਨੇਡਾ ਵਰਗੇ ਦੇਸ਼ ਵਿੱਚ ਇੱਕ ਸੌ ਬਹੱਤਰ ਵਿਦਿਆਰਥੀਆਂ ਦੀਆਂ ਮਾੜੀਆਂ ਖਬਰਾਂ ਤੇ ਅਮਰੀਕਾ ਦੇ ਵਿੱਚੋਂ ਇੱਕ ਸੌ ਅੱਠ ਵਿਦਿਆਰਥੀਆਂ ਦੀਆਂ ਮਾੜੀਆਂ ਖਬਰਾਂ, ਇੰਗਲੈਂਡ ਦੇ ਵਿੱਚੋਂ ਅਠਵੰਜਾ ਵਿਦਿਆਰਥੀਆਂ ਦੀ ਬਹੁਤ ਮਾੜੀ ਖਬਰ ਹੈ ਜਿਹੜੀ ਆਉਂਦੀ ਆ, ਆਸਟ੍ਰੇਲੀਆ ਵਿੱਚੋਂ ਸਤਵੰਜਾ ਵਿਦਿਆਰਥੀਆਂ ਦੀ ਬਹੁਤ ਮਾੜੀ ਖਬਰ ਆ, ਰੂਸ ਦੇ ਵਿੱਚੋਂ ਸੈਂਤੀ ਤੇ ਬਹੁਤ ਸਾਰੇ ਦੇਸ਼ ਨੇ ਜਿਹੜੇ ਇਟਲੀ ਆ, ਯੂਰਪ ਦੇ ਕੰਟਰੀ ਨੇ ਬਹੁਤ ਸਾਰੇ, ਉਹਨਾਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਖਬਰਾਂ ਥੋੜ੍ਹੀਆਂ ਥੋੜ੍ਹੀਆਂ ਸਾਡੇ ਦੇਸ਼ ਵਿੱਚ ਜਦੋਂ ਪਰਤਦੀਆਂ ਨੇ ਤਾਂ ਅਸੀਂ ਹੈਰਾਨ ਹੋ ਜਾਂਦੇ ਹਾਂ, ਅਸੀਂ ਦੁਖੀ ਹੋ ਜਾਂਦੇ ਹਾਂ, ਮਾਪਿਆਂ ਦੇ ਦਿਲ ਨੇ ਜਿਹੜੇ ਉਹ ਟੁੱਟ ਜਾਂਦੇ ਨੇ। ਤੇ ਨੈਸ਼ਨਲ ਟਾਈਮਜ਼ ਮੁਤਾਬਕ ਚਾਰ ਸੌ ਤਿੰਨ ਵਿਦਿਆਰਥੀ ਨੇ, ਪਰੰਤੂ ਜਿਸ ਘਰ ਵਿੱਚ ਜਿਹੜੇ ਪੇਰੈਂਟਸ ਜ਼ਮੀਨਾਂ ਜਾਇਦਾਦਾਂ ਵੇਚ ਕੇ ਆਪਣੇ ਬੱਚਿਆਂ ਨੂੰ ਭੇਜਦੇ ਨੇ, ਉਹ ਦੁਆਵਾਂ ਕਰਦੇ ਨੇ ਰੋਜ਼ ਸਵੇਰੇ ਸ਼ਾਮ, ਬੱਚੇ ਦਾ ਇੰਚ ਇੰਚ ਵਿਕਾਸ ਸੋਚਦੇ ਨੇ। ਕਿਤੇ ਮਾਨਸਿਕ ਤਣਾਅ ਐਸੇ ਨੇ, ਜਦੋਂ ਅਸੀਂ ਉਧਰ ਵੱਲ ਝਾਤੀ ਮਾਰਦੇ ਹਾਂ, ਬੱਚੇ ਘਰਾਂ ਵਿੱਚ ਸਹੀ ਰਿਪੋਰਟ ਵੀ ਨਹੀਂ ਦਿੰਦੇ, ਪਰ ਜਿੱਦਾਂ ਦੀਆਂ ਰਿਪੋਰਟਾਂ ਬੱਚਿਆਂ ਨੂੰ ਬੱਚਿਆਂ ਦੀਆਂ ਪੇਰੈਂਟਸ ਨੂੰ ਮਿਲਦੀਆਂ ਨੇ, ਉਸ ਮੁਤਾਬਕ ਪੇਰੈਂਟਸ ਇੱਥੋਂ ਜਹਾਜ਼ ਚੜ੍ਹ ਕੇ ਵਾਪਸ ਆ ਜਾਂਦੇ ਨੇ। ਇੱਕ ਦੋ ਦਿਨ ਕਿਸੇ ਨਾ ਕਿਸੇ ਰਿਸ਼ਤੇਦਾਰ ਜਾਣਕਾਰ ਕੋਲ ਦੋ ਚਾਰ ਦਿਨ ਬੱਚਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਆਪਣਾ ਟਿਕਾਣਾ ਲੱਭਣ ਵਾਸਤੇ ਜਿਹੜੀਆਂ ਮਾਨਸਿਕ ਪਰਿਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪੈਂਦਾ, ਉਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਨੇ। ਕੁਝ ਦਿਨਾਂ ਬਾਅਦ ਰਿਸ਼ਤੇਦਾਰ ਦੂਰੀ ਬਣਾ ਲੈਂਦੇ ਨੇ, ਕੁਝ ਹਫ਼ਤੇ ਮਹੀਨੇ ਲੰਘਣ ਤੋਂ ਬਾਅਦ ਦੋਸਤ ਮਿੱਤਰ ਦੂਰੀਆਂ ਬਣਾ ਲੈਂਦੇ ਨੇ, ਉਹ ਫੋਨ ਚੁੱਕਣਾ ਬੰਦ ਕਰ ਦਿੰਦੇ ਨੇ। ਕੁਝ ਹਫ਼ਤੇ ਦਸ ਦਿਨਾਂ ਬਾਅਦ ਬੱਚੇ ਨੂੰ ਨਵੀਂ ਥਾਂ ਲੱਭਣੀ ਆ, ਉਹਨੂੰ ਉੱਧਰਲੇ ਵਿਦਿਆਰਥੀਆਂ ਨੇ ਜਗ੍ਹਾ ਦੇਣੀ ਹੁੰਦੀ ਆ। ਹਾਲਾਂਕਿ ਬਹੁਤ ਮੁਹੱਬਤ ਕਰਦੇ ਨੇ ਵਿਦਿਆਰਥੀ ਇੱਕ ਦੂਜੇ ਨਾਲ, ਉਹਨਾਂ ਨੂੰ ਜਿੰਨੇ ਜੋਗੇ ਨੇ ਥਾਂ ਦਿੰਦੇ ਨੇ, ਪਰੰਤੂ ਉੱਥੇ ਦੇ ਜਿਹੜੇ ਪੱਕੇ ਵਸਿੰਦੇ ਨੇ, ਵਸਨੀਕ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਉੱਥੇ ਵੱਸਦੇ ਨੇ, ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ ਕਿ ਉਹ ਇੰਨਾ ਸਮਾਂ ਜਾਂ ਇੰਨੀ ਆਰਥਿਕ ਸਹਾਇਤਾ ਵਿਦਿਆਰਥੀਆਂ ਨੂੰ ਨਹੀਂ ਦੇ ਸਕਦੇ ਜਿੰਨੇ ਦੋ ਸਾਲ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਸਮੇਂ ਦੌਰਾਨ ਲੋੜ ਹੁੰਦੀ ਹੈ। ਹਾਲਾਤ ਕੈਨੇਡਾ ਦੇ ਇਹ ਚੁੱਕੇ ਹੋਏ ਹੋ ਚੁੱਕੇ ਨੇ ਕਿ ਕੈਨੇਡਾ ਦੇ ਵਿੱਚ ਜਿਹੜੇ ਚੌਵੀ ਘੰਟੇ ਕੰਮ ਕਰਨ ਲਈ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਨੇ, ਉਹਨਾਂ ਵਿੱਚ ਕੰਪਨੀਆਂ ਇਸ ਕਰਕੇ ਉਹਨਾਂ ਵਿਦਿਆਰਥੀਆਂ ਨੂੰ ਚੌਵੀ ਘੰਟੇ ਕੰਮ ਨਹੀਂ ਦੇ ਸਕਦੀਆਂ ਕਿਉਂਕਿ ਉਹ ਰੈਗੂਲਰ ਕੰਮ ਕਰਵਾਉਣਾ ਚਾਹੁੰਦੀਆਂ ਨੇ ਤੇ ਬੱਚੇ ਰੈਗੂਲਰ ਕੰਮ ਆਪਣੇ ਕਾਲਜ ਦੀ ਪੜ੍ਹਾਈ ਤੇ ਹੋਰ ਰੁਝੇਵਿਆਂ ਕਰਕੇ ਕਰ ਨਹੀਂ ਸਕਦੇ ਤੇ ਨਾ ਹੀ ਉੱਥੋਂ ਦਾ ਕਾਨੂੰਨ ਆ ਜਿਹੜਾ ਉਹ ਇਜਾਜ਼ਤ ਦਿੰਦਾ। ਤੇ ਬੱਚਿਆਂ ਲਈ ਇਹ ਸਭ ਤੋਂ ਵੱਡੀ ਮੁਸ਼ਕਲ ਹੈ ਕਿ ਉਹਨਾਂ ਨੂੰ ਵਿਹਲੇ ਰਹਿਣਾ ਪੈਂਦਾ ਹੈ ਤੇ ਜਿਹੜੀ ਫੀਸ ਬੱਚੇ ਨੂੰ ਖਰਚੇ ਖਰਚੇ ਵਜੋਂ ਪੇਰੈਂਟਸ ਫੀਸ ਦੇ ਨਾਲ ਭੇਜਦੇ ਨੇ, ਉਹ ਮੁੱਕ ਜਾਂਦੀ ਹੈ, ਕੰਮ ਨਹੀਂ ਮਿਲਦਾ ਤੇ ਵਿਦਿਆਰਥੀ ਪਰੇਸ਼ਾਨ ਹੋ ਜਾਂਦੇ ਨੇ। ਜਦੋਂ ਪਰੇਸ਼ਾਨੀ ਦੇ ਆਲਮ ਵਿੱਚੋਂ ਗੁਜ਼ਰਦੇ ਨੇ ਬਹੁਤ ਸਾਰੇ ਬੱਚੇ, ਫਿਰ ਉਹਨਾਂ ਦੇ ਦਿਮਾਗੀ ਬੋਝ ਦੇ ਉੱਤੇ, ਦਿਮਾਗੀ ਬੋਝ ਕਾਰਨ ਮਾਨਸਿਕ ਤਣਾਅ ਬਣਦਾ ਹੈ ਤੇ ਮਾਨਸਿਕ ਤਣਾਅ ਜਿਹੜਾ ਇੱਧਰੋਂ ਪੇਰੈਂਟਸ ਜ਼ੋਰ ਲਾਉਂਦੇ ਨੇ ਕਿ ਆਪਾਂ ਇੰਨਾ ਕਰਜ਼ਾ ਚੁੱਕ ਕੇ ਤੁਹਾਨੂੰ ਭੇਜਿਆ ਸੀ, ਆਪਣੇ ਸਿਰ ਇੰਨਾ ਕਰਜ਼ਾ, ਜੋ ਰੋਜ਼ਾਨਾ ਰੋਜ਼ਾਨਾ ਦੀ ਟਾਕ ਵਿੱਚ ਇੱਦਾਂ ਦੀਆਂ ਗੱਲਾਂ, ਬੱਚੇ ਨੂੰ ਕਰਜ਼ੇ ਦੀਆਂ ਗੱਲਾਂ, ਜਵਾਨ ਹੋ ਰਹੀਆਂ ਭੈਣਾਂ ਦੀਆਂ ਗੱਲਾਂ, ਘਰ ਦੇ ਖਰਚਿਆਂ ਦੀਆਂ ਗੱਲਾਂ ਤੇ ਬੱਚੇ ਨੂੰ ਆਖਿਆ ਜਾਂਦਾ ਹੈ ਤੇ ਬੱਚਾ ਮਾਨਸਿਕ ਤਣਾਅ ਵਿੱਚ ਆ ਜਾਂਦਾ। ਪਿਆਰੇ ਮਾਪਿਓ, ਬਹੁਤ ਸਾਰੀਆਂ ਦੁਖੀ ਕਰਨ ਵਾਲੀਆਂ ਇਹ ਗੱਲਾਂ ਨੇ ਜਿਹੜੀਆਂ ਤੁਹਾਨੂੰ ਕੌੜੀਆਂ ਵੀ ਲੱਗਣਗੀਆਂ। ਜਿਨ੍ਹਾਂ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚੇ ਬਾਹਰ ਭੇਜੇ ਨੇ, ਤੁਸੀਂ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ ਕਿ ਇਕੱਲੇ ਕੈਨੇਡਾ ਵਿੱਚ ਦਸ ਦੇਸ਼ਾਂ ਦੀ ਅਸੀਂ ਗੱਲ ਤੁਹਾਨੂੰ ਸੁਣਾਉਣ ਦਾ ਯਤਨ ਕਰਦੇ ਜਦੋਂ ਅਸੀਂ ਸੁਰਖਰੂ ਹੋ ਜਾਂਦੇ ਹਾਂ। ਇਕੱਲੇ ਕੈਨੇਡਾ ਵਿੱਚ ਚਾਰ ਲੱਖ ਸਤਾਈ ਹਜ਼ਾਰ ਬੱਚਾ ਜਾਂਦਾ ਹੈ, ਚਾਰ ਲੱਖ ਸਤਾਈ ਹਜ਼ਾਰ ਬੱਚਾ ਪੜ੍ਹਨ ਵਾਸਤੇ ਜਾਂਦਾ। ਇੰਗਲੈਂਡ ਦੇ ਵਿੱਚ ਇੱਕ ਲੱਖ ਪਚਾਸੀ ਹਜ਼ਾਰ ਬੱਚਾ ਪੜ੍ਹਨ ਵਾਸਤੇ ਚਲਾ ਜਾਂਦਾ ਹੈ। ਜਰਮਨੀ ਦੇ ਵਿੱਚ ਬਿਆਲੀ ਹਜ਼ਾਰ ਨੌ ਸੌ ਸਤਾਨਵੇਂ, ਰੂਸ ਦੇ ਵਿੱਚ ਚੌਵੀ ਹਜ਼ਾਰ ਨੌ ਸੌ ਚਾਲੀ ਬੱਚਾ, ਜਾਰਜੀਆ ਦੇ ਵਿੱਚ ਸੋਲਾਂ ਹਜ਼ਾਰ ਤਰਾਨਵੇਂ ਬੱਚੇ, ਅਮਰੀਕਾ ਦੇ ਵਿੱਚ ਤਿੰਨ ਲੱਖ ਸੈਂਤੀ ਹਜ਼ਾਰ ਛੇ ਸੌ ਤੀਹ ਬੱਚਾ, ਆਸਟ੍ਰੇਲੀਆ ਦੇ ਵਿੱਚ ਇੱਕ ਲੱਖ ਬਾਈ ਹਜ਼ਾਰ ਦੋ ਸੌ ਬੱਚਾ, ਯੂ ਏ ਈ ਵਿੱਚ ਪੱਚੀ ਹਜ਼ਾਰ ਜਿਹੜੇ ਬੱਚੇ ਕੰਮ ਲਈ ਵੀ ਜਾਂਦੇ ਨੇ ਉਹਨਾਂ ਦੀ ਗਿਣਤੀ, ਕਿਰਗਿਸਤਾਨ ਵਿੱਚ ਸੋਲਾਂ ਹਜ਼ਾਰ ਪੰਜ ਸੌ ਬੱਚਾ, ਕਜ਼ਾਕਿਸਤਾਨ ਵਿੱਚ ਸਤਾਨਵੇਂ ਸੌ ਪੱਚੀ ਬੱਚਾ ਜਿਹੜਾ ਉਹ ਪੜ੍ਹਨ ਲਈ ਪੜ੍ਹਨ ਲਈ ਜਾਂਦਾ ਹੈ, ਰੁਜ਼ਗਾਰ ਦੀ ਭਾਲ ਵਿੱਚ ਜਾਂਦਾ ਹੈ ਤੇ ਉੱਥੇ ਜਿਹੜੇ ਕੰਮ ਦੇ ਹਾਲਾਤ ਨੇ ਬਹੁਤੇ ਠੀਕ ਨਹੀਂ ਹੁੰਦੇ। ਹਾਲਾਂਕਿ ਉੱਥੋਂ ਦੀ ਸਰਕਾਰ ਬਹੁਤ ਸੰਜੀਦਾ ਹੈ, ਇਸ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਯਤਨਸ਼ੀਲ ਰਹਿੰਦੀ ਹੈ, ਪਰ ਜਿਹੜੇ ਅਠਾਰਾਂ ਸਾਲਾਂ ਦੇ ਬੱਚੇ ਬਾਰ੍ਹਵੀਂ ਸਾ ਬਾਰ੍ਹਵੀਂ ਪਾਸ ਕਰਕੇ ਜਿਨ੍ਹਾਂ ਨੂੰ ਅਸੀਂ ਚੁੱਪ ਕਰਕੇ ਜਹਾਜ਼ ਚੜ੍ਹਾ ਦਿੰਦੇ ਹਾਂ, ਉਹਨਾਂ ਪ੍ਰਤੀ ਸਾਡੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਬੱਚੇ ਦੀ ਹਰ ਗੱਲ ਸੁਣਨ ਦੀ ਸੁਣਨ ਦੀ ਕੋਸ਼ਿਸ਼ ਕਰਿਆ ਕਰੋ। ਉਹਨੂੰ ਅਧਿਕਾਰ ਹੋਣਾ ਚਾਹੀਦਾ ਹੈ। ਬੱਚੇ ਨੂੰ ਕਿਸੇ ਵੀ ਆਪਣੇ ਘਰ ਦੀ ਤੰਗੀ ਤੁਰਸ਼ੀ ਜਾਂ ਕਰਜ਼ੇ ਦੀ ਗੱਲ ਨਹੀਂ ਕਰਨੀ ਚਾਹੀਦੀ ਤੇ ਬੱਚੇ ਨੂੰ ਜਦੋਂ ਫੋਨ ਆਉਂਦਾ ਹੈ, ਉਹਨੂੰ ਇਹ ਕਹਿਣਾ ਚਾਹੀਦਾ ਹਰ ਪੇਰੈਂਟਸ ਨੂੰ ਕਿ ਅਸੀਂ ਤੁਹਾਡੇ ਨਾਲ ਆ। ਉਹਨੂੰ ਮੋਰਲੀ ਸਪੋਰਟ ਹਰ ਪੇਰੈਂਟਸ ਦੀ ਹੋਣੀ ਬਹੁਤ ਜ਼ਰੂਰੀ ਆ। ਇੱਧਰ ਮਾਂ ਪਿਓ, ਇੰਡੀਆ ਬਹੁਤ ਅੱਛਾ ਦੇਸ਼ ਹੈ, ਇੱਧਰ ਥੋੜ੍ਹੇ ਪੈਸਿਆਂ 'ਚ ਰੋਜੀ ਰੋਟੀ ਬੱਚਿਆਂ ਲਈ ਸਾਧਨ ਨੇ ਜਿਹੜੇ ਅਸੀਂ ਜੁਟਾ ਸਕਦੇ ਹਾਂ। ਉੱਧਰ ਬੱਚਿਆਂ ਲਈ ਕੋਈ ਐਸੇ ਹਾਲਾਤ ਸੁਖਾਵੇਂ ਕਈ ਵਾਰ ਨਹੀਂ ਬਣਦੇ ਤੇ ਬੱਚੇ ਨੂੰ ਮੋਰਲੀ ਸਪੋਰਟ ਪੇਰੈਂਟਸ ਦੀ ਹੋਣੀ ਬਹੁਤ ਜ਼ਰੂਰੀ ਹੈ। ਤੇ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਪੂਰਾ ਮਾਨਸਿਕ ਤੌਰ ਤੇ ਬਲਵਾਨ ਕਰਨਾ ਚਾਹੀਦਾ, ਉਹਨਾਂ ਨੂੰ ਤਕੜੇ ਕਰਨਾ ਚਾਹੀਦਾ। ਕਿਤੇ ਉਹ ਮਾਨਸਿਕ ਤਣਾਅ ਵਿੱਚ ਆ ਕੇ, ਹੁਣ ਜਦੋਂ ਅਠਾਰਾਂ ਤੋਂ ਵੀਹ ਸਾਲ, ਇੱਕੀ ਸਾਲ, ਬਾਈ ਸਾਲਾਂ ਦੇ ਬੱਚਿਆਂ ਦੇ ਹਾਰਟ ਅਟੈਕ ਹੋ ਜਾਂਦੇ ਨੇ ਜਾਂ ਬ੍ਰੇਨ ਹੈਮਰੇਜ ਦੀਆਂ ਮਾੜੀਆਂ ਖਬਰਾਂ ਆਉਂਦੀਆਂ ਨੇ, ਤੇ ਤੁਹਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਪੇਰੈਂਟਸ ਦਾ ਕਿ ਉਹਨਾਂ ਦਾ ਮਾਨਸਿਕ ਤਣਾਅ ਘਟਾਉਣ ਵਾਸਤੇ ਯਤਨ ਕਰਨੇ ਚਾਹੀਦੇ ਨੇ। ਭਾਵੇਂ ਕਿੰਨਾ ਵੀ ਔਖਾ ਪੇਰੈਂਟਸ ਹੋਵੇ, ਆਪਣੇ ਬੱਚਿਆਂ ਨੂੰ ਇਹ ਕਹਿਣਾ ਚਾਹੀਦਾ ਕਿ ਬੇਟਾ, ਕੋਈ ਗੱਲ ਨਹੀਂ, ਅਸੀਂ ਤਕੜੇ ਹਾਂ, ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਅੱਜ ਨਹੀਂ ਕੰਮ ਮਿਲਿਆ, ਕੱਲ੍ਹ ਮਿਲ ਜਾਵੇਗਾ, ਕੱਲ੍ਹ ਨਹੀਂ ਮਿਲਿਆ, ਪਰਸੋਂ। ਹਾਲਾਤ ਸਦਾ ਇੱਕੋ ਜਿਹੇ ਨਹੀਂ ਰਹਿੰਦੇ, ਹਾਲਾਤ ਹਮੇਸ਼ਾ ਬਦਲਦੇ ਰਹਿੰਦੇ ਨੇ। ਉੱਥੋਂ ਦੀਆਂ ਸਰਕਾਰਾਂ ਚੰਗੀਆਂ ਨੇ, ਤੁਹਾਡੀਆਂ ਸਰਕਾਰਾਂ ਚੰਗੀਆਂ ਨੇ, ਉਹ ਹਾਲਾਤ ਬਦਲ ਦੇਣਗੀਆਂ। ਐਸਾ ਮੰਦਾ ਥੋੜ੍ਹੇ ਸਮੇਂ ਬਾਅਦ ਆਉਂਦਾ ਰਹਿੰਦਾ ਹੈ। ਪਰੰਤੂ ਜਦੋਂ ਅਸੀਂ ਬੱਚੇ ਦੇ ਦਿਮਾਗੀ ਤੌਰ ਤੇ ਅਸੀਂ ਪਰੇਸ਼ਾਨ ਕਰਦੇ ਹਾਂ, ਉਹਦੀ ਚੂੜੀ ਟਾਈਟ ਕਰਦੇ ਹਾਂ, ਘਰ ਦੀਆਂ ਗੱਲਾਂ, ਮਜਬੂਰੀਆਂ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ ਤੇ ਬੱਚਾ ਤਣਾਅ ਵਿੱਚ ਆ ਜਾਂਦਾ। ਇਸ ਕਰਕੇ ਇਹ ਹੈਰਾਨੀਜਨਕ ਤੱਥ ਨੇ ਤੇ ਇਹਦੇ ਬਦਲੇ ਵਿੱਚ ਸਾਨੂੰ ਚਿੰਤਤ ਹੋਣ ਦੀ ਲੋੜ ਨਹੀਂ, ਸਾਨੂੰ ਆਪਣੇ ਬੱਚੇ ਦਾ ਮਲਾਹ ਬਣਨ ਦੀ ਲੋੜ ਹੈ। ਹਰ ਪੇਰੈਂਟਸ ਨੂੰ ਆਪਣੇ ਬੱਚਿਆਂ ਲਈ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਹੈ, ਉਹਨਾਂ ਨੂੰ ਤਕੜੇ ਕਰਨ ਵਾਸਤੇ ਯੋਗ ਮਦਦ ਜਿਹੜੀ ਵੀ ਤੁਸੀਂ ਕਰ ਸਕਦੇ ਹੋ, ਸਮੇਂ-ਸਮੇਂ ਤੇ ਉਹਨਾਂ ਨੂੰ ਪੈਸੇ, ਕੱਪੜੇ, ਖਾਣ ਪੀਣ ਵਾਲੀਆਂ ਚੀਜ਼ਾਂ, ਜੋ ਮੁਹੱਬਤ ਦਾ ਰੂਪ, ਬੱਚਿਆਂ ਨੂੰ ਹੌਸਲਾ ਹੋਵੇ ਕਿ ਸਾਡੇ ਪੇਰੈਂਟਸ ਸਾਡੀ ਪਿੱਠ ਦੇ ਉੱਤੇ ਖੜ੍ਹੇ ਨੇ, ਸਾਨੂੰ ਉਹ ਡੋਲਣ ਨਹੀਂ ਦੇਣਗੇ। ਕਿਉਂਕਿ ਕਈ ਵਾਰਾਂ, ਬਹੁਤੀ ਵਾਰ ਐਸਾ ਹੁੰਦਾ ਕਿ ਬੱਚੇ ਗੁਰੂ ਘਰਾਂ ਦੇ ਵਿੱਚ ਪ੍ਰਸ਼ਾਦਾ ਛਕ ਛਕ ਕੇ ਗੁਜ਼ਾਰਾ ਕਰਦੇ ਨੇ ਤੇ ਕਈ ਵਾਰਾਂ ਗੁਰੂ ਘਰ ਵਿੱਚ ਵੀ ਜਾਣ ਤੋਂ ਸ਼ਰਮਾ ਜਾਂਦੇ ਨੇ, ਕਈ ਵਾਰਾਂ ਭੁੱਖੇ ਵੀ ਸੌਂ ਜਾਂਦੇ ਨੇ। ਐਵੇਂ ਨਾ ਸੋਚਿਆ ਕਰੋ ਕਿ ਜਿਹੜੇ ਬੱਚੇ ਇੱਥੋਂ ਗਏ ਨੇ ਕਿਤੇ ਉਹ ਸਾਰੇ ਸ਼ਰਾਰਤੀ ਨੇ, ਉਹ ਜਾਣਬੁੱਝ ਕੇ ਕੰਮ ਨਹੀਂ ਕਰਦੇ। ਐਸਾ ਨਹੀਂ, ਸਾਰੇ ਬੱਚੇ ਸ਼ਰਾਰਤੀ ਨਹੀਂ ਹੁੰਦੇ, ਬਹੁਤ ਅੱਛੇ ਬੱਚੇ ਨੇ। ਤੇ ਮੇਰੇ ਕੁਝ ਲਾਈਨਾਂ ਯਾਦ ਆਉਂਦੀਆਂ ਨੇ: ਕਿਰਨ ਸੁਨਹਿਰੀ ਫੜਨ ਲਈ ਕੁਝ ਸੀਨੇ ਤਣ ਗਏ ਸੀ ਸੁਰਖੀਆਂ ਵਰਗੇ। ਜਦੋਂ ਮਾੜੀਆਂ ਖਬਰਾਂ ਆਉਂਦੀਆਂ ਨੇ, ਕਿਰਨ ਸੁਨਹਿਰੀ ਫੜਨ ਲਈ ਕੁਝ ਸੀਨੇ ਤਣ ਗਏ ਸੀ ਸੁਰਖੀਆਂ ਵਰਗੇ, ਖੁਦ ਇੱਕ ਦਿਨ ਫਿਰ ਸੁਰਖੀ ਬਣ ਗਏ ਸੀ। ਕੁਝ ਦੀਆਂ ਪਿੱਛੇ ਚੂੜੇ ਵਾਲੀਆਂ ਬਾਹਾਂ ਰੋਂਦੀਆਂ ਨੇ, ਯਾਦ ਪੁੱਤਾਂ ਨੂੰ ਕਰ ਕਰ ਕੇ ਮਾਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਇਹ ਦੁਖਾਂਤ ਅਸੀਂ ਸੁਖਾਂਤ 'ਚ ਬਦਲ ਸਕਦੇ ਹਾਂ। ਕਿਵੇਂ? ਕਿ ਮਾਨਸਿਕ ਤੌਰ ਤੇ ਬੱਚੇ ਨੂੰ ਸਿੱਖਿਆ ਦਿਓ ਕਿ ਉਹ ਜਿਸ ਵੀ ਧਰਮ ਨਾਲ ਜੁੜਿਆ ਉਹਦਾ ਪਾਠ ਉਹਦਾ ਸਿਮਰਨ ਜ਼ਰੂਰ ਕਰੇ, ਗੁਰਬਾਣੀ ਦਾ ਪਾਠ ਕਰੇ, ਨਿਤਨੇਮ ਕਰੇ। ਗੁਰੂ ਨਾਨਕ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਓਟ ਆਸਰਾ ਬਣਦੀ ਹੈ। ਉੱਥੇ ਅਰਦਾਸ ਓਟ ਆਸਰਾ ਬਣਦੀ ਹੈ, ਬੱਚਾ ਮਾਨਸਿਕ ਤੌਰ ਤੇ ਤਕੜਾ ਹੁੰਦਾ। ਤੁਸੀਂ ਵੀ ਅਰਦਾਸ ਕਰਿਆ ਕਰੋ, ਬੱਚਿਆਂ ਨੂੰ ਹੌਸਲਾ ਦਿਆ ਕਰੋ। ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਅੱਜ ਜਦੋਂ ਇੰਨੀਆਂ ਮਾੜੀਆਂ ਖਬਰਾਂ ਵਿਦੇਸ਼ਾਂ ਚੋਂ ਆਉਂਦੀਆਂ ਨੇ ਤੇ ਹਰ ਮਾਂ ਪਿਓ ਦਾ ਦਿਲ ਹੈ ਜਿਹੜਾ ਉਹ ਦਹਿਲ ਜਾਂਦਾ। ਆਓ ਦੁਆਵਾਂ ਕਰੀਏ ਉਹਨਾਂ ਮਾਪਿਆਂ ਲਈ ਕਦੇ ਮਾੜੀਆਂ ਖਬਰਾਂ ਨਾ ਆਉਣ, ਕਿਉਂਕਿ ਬੱਚੇ ਸਾਰਿਆਂ ਦੇ ਉਹਨਾਂ ਦਾ ਭਵਿੱਖ ਹੁੰਦੇ ਨੇ। ਬੱਚਿਆਂ ਪ੍ਰਤੀ ਮਾਂ ਪਿਓ ਦੀਆਂ ਭਾਵਨਾਵਾਂ, ਉਲਾਰ ਹਮੇਸ਼ਾ ਜਜ਼ਬਾਤੀ ਹੁੰਦੀਆਂ ਨੇ। ਬੱਚੇ ਹੀ ਮਾਤਾ ਪਿਤਾ ਦਾ ਸਭ ਕੁਝ ਹੁੰਦੇ ਨੇ। ਵਿਦੇਸ਼ਾਂ ਵਿੱਚੋਂ ਆਉਂਦੀਆਂ ਮਾੜੀਆਂ ਖਬਰਾਂ ਸਦਾ ਲਈ ਬੰਦ ਹੋ ਜਾਣ, ਇਹਨਾਂ ਦੁਆਵਾਂ ਨਾਲ, ਇਹਨਾਂ ਅਰਦਾਸਾਂ ਨਾਲ। ਪੇਰੈਂਟਸ ਦਾ ਫਰਜ਼ ਬਣਦਾ ਕਿ ਕਿਸੇ ਵੀ ਬੱਚੇ ਨੂੰ ਮਾਨਸਿਕ ਤੌਰ ਤੇ ਉਹਨੂੰ ਜਲਾਲਤ ਭਰੀ ਜਿਹੜੀ ਦੌੜ ਆ ਉਹਦੇ ਵਿੱਚੋਂ ਕੱਢਣ ਲਈ ਯਤਨ ਕੀਤੇ ਜਾਣ। ਉਹਨਾਂ ਦਾ ਗੁਰਬਾਣੀ ਸਹਾਰਾ, ਉਹਨਾਂ ਨੂੰ ਪਾਠ ਦਾ ਸਹਾਰਾ, ਉਹਨਾਂ ਨੂੰ ਸਿੱਖਿਆ, ਮੋਰਲੀ ਸਪੋਰਟ, ਇੱਧਰੋਂ ਪੈਸੇ ਦੀ ਜਾਂ ਜਿੰਨੀ ਵੀ ਜਿੰਨੀ ਵੀ ਤੁਸੀਂ ਕਰ ਸਕਦੇ ਹੋ। ਇਹ ਸਮੇਂ ਸਦਾ ਨਹੀਂ ਰਹਿੰਦੇ ਹੁੰਦੇ ਤੇ ਜਿਹੜੀਆਂ ਮਾੜੀਆਂ ਖਬਰਾਂ ਵਿਦੇਸ਼ਾਂ ਦੇ ਵਿੱਚੋਂ ਆ ਰਹੀਆਂ ਨੇ ਉਹਨਾਂ ਦਾ ਸਦਾ ਲਈ ਅੰਤ ਹੋ ਜਾਵੇ। ਆਓ ਦੁਆ ਕਰੀਏ ਸਦਾ ਖੁਸ਼ਹਾਲ ਰਹਿਣ ਪੰਜਾਬ ਦੇ ਧੀ ਪੁੱਤ, ਸਦਾ ਚੜ੍ਹਦੀ ਕਲਾ ਵਿੱਚ ਰਹਿਣ। ਪੰਜਾਬ ਦੀਆਂ ਉਹ ਧੀਆਂ ਜਿਹੜੀਆਂ ਸ਼ਿਫਟਾਂ ਦੇ ਵਿੱਚ ਰਾਤਾਂ ਝੱਕ ਝੱਕ ਕੇ ਸਵੇਰੇ ਕਾਲਜ ਵੀ ਜਾਂਦੀਆਂ ਨੇ, ਸੋਫਿਆਂ ਦੇ ਉੱਤੇ ਆ ਕੇ ਸੌਂ ਜਾਂਦੀਆਂ ਨੇ। ਕਦੇ ਰੋਟੀ ਬਣਾਉਣ ਦਾ ਸਮਾਂ ਲੱਗਦਾ, ਕਦੇ ਨਹੀਂ ਲੱਗਦਾ, ਕਦੇ ਭੁੱਖੀਆਂ ਸੌ ਜਾਂਦੀਆਂ ਨੇ, ਕਦੇ ਬੇਟੇ ਭੁੱਖੇ ਸੌਂ ਜਾਂਦੇ ਨੇ ਸਾਡੇ, ਕਦੇ ਥੋੜ੍ਹੀ ਬਹੁਤੀ ਖਾ ਵੀ ਲੈਂਦੇ ਨੇ। ਪਰ ਇਹ ਸਮੇਂ ਸਦਾ ਨਹੀਂ। ਉਹਨਾਂ ਬੱਚਿਆਂ ਨੇ ਤਰੱਕੀਆਂ ਕਰਨੀਆਂ ਨੇ ਜਿਹੜੇ ਇਸ ਸੰਘਰਸ਼ ਵਿੱਚੋਂ ਡੇਢ ਸਾਲ ਦੇ ਵਿੱਚੋਂ ਨਿਕਲ ਕੇ ਅੱਗੇ ਪੜ੍ਹਾਈ ਮੁਕੰਮਲ ਕਰਕੇ ਅੱਗੇ ਵੱਲ ਵਧਦੇ ਨੇ। ਤੇ ਜਦੋਂ ਅੱਗੇ ਵੱਲ ਵਧਦੇ ਨੇ, ਜਦੋਂ ਅੱਗੇ ਵੱਧ ਕੇ ਬਾਹਰ ਕਦਮ ਰੱਖਦੇ ਨੇ, ਫਿਰ ਕੋਈ ਰਸਤਾ ਉਹਨਾਂ ਦਾ ਰਾਹ ਨਹੀਂ ਰੋਕ ਸਕਦਾ। ਉਹ ਪਹਾੜਾਂ ਨਾਲ ਵੀ ਟਕਰਾ ਜਾਂਦੇ ਨੇ ਤੇ ਆਪਣੇ ਮਾਪਿਆਂ ਨੂੰ ਵੀ ਖੁਸ਼ਹਾਲ ਬਣਾ ਦਿੰਦੇ ਨੇ। ਉਹਨਾਂ ਸਾਰੇ ਬੱਚਿਆਂ ਲਈ ਖੁਸ਼ਾਮਦੀਦ, ਉਹਨਾਂ ਸਾਰੇ ਬੱਚਿਆਂ ਲਈ ਸਫਲਤਾਵਾਂ ਦੀਆਂ ਦੁਆਵਾਂ, ਤੰਦਰੁਸਤੀ ਦੀਆਂ ਦੁਆਵਾਂ ਸਾਡੇ ਚੈਨਲ Awaaz E Khalak ਵੱਲੋਂ। ਜਿਹੜੇ ਬੱਚੇ ਬਹੁਤ ਮਿਹਨਤ ਕਰਦੇ ਨੇ, ਇੱਕ ਕੁਝ ਨਾ ਕੁਝ ਡਰਿੰਕ ਪੀ ਲੈਂਦੇ ਨੇ ਉੱਧਰ ਬੱਚੇ, ਸੌਫਟ ਡਰਿੰਕ ਹੈ ਕੋਈ, ਤੇ ਉਹ ਨਹੀਂ ਲੈਣਾ ਚਾਹੀਦਾ ਉਹਨਾਂ ਬੱਚਿਆਂ ਨੂੰ। ਜਿਹੜਾ ਐਨਰਜੀ ਡਰਿੰਕ ਹੁੰਦਾ, ਐਨਰਜੀ ਡਰਿੰਕ ਵੀ ਇੱਕ ਤਰ੍ਹਾਂ ਨਾਲ ਡਰੱਗ ਵਰਗਾ ਹੁੰਦਾ, ਤੇ ਉਹ ਜਿਹੜੇ ਬੱਚੇ ਲੈਂਦੇ ਨੇ ਉਹਨਾਂ ਨੂੰ ਨਹੀਂ ਲੈਣਾ। ਉਹਦੇ ਲਈ ਮਾਨਸਿਕ ਤੌਰ ਤੇ ਕਈ ਵਾਰ ਉਹ ਕਮਜ਼ੋਰ ਹੋ ਜਾਂਦੇ ਨੇ। ਇਸ ਕਰਕੇ ਵੀ ਹਾਰਟ ਅਟੈਕ ਦੀਆਂ ਘਟਨਾਵਾਂ, ਮਾਨਸਿਕ ਤਣਾਅ ਕਰਕੇ ਵੀ ਹਾਰਟ ਅਟੈਕ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਨੇ। ਇਹ ਨਹੀਂ ਵਾਪਰਨੀਆਂ ਚਾਹੀਦੀਆਂ। ਆਓ ਤਕੜੇ ਹੋਈਏ, ਮਾਪੇ ਵੀ ਤਕੜੇ ਹੋਣ, ਬੱਚੇ ਵੀ ਤਕੜੇ ਹੋਣ। ਤੁਹਾਡੇ ਸਭ ਲਈ ਸ਼ੁਭ ਕਾਮਨਾਵਾਂ ਸਾਡੇ ਚੈਨਲ ਵੱਲੋਂ। ਦੇਖਦੇ ਰਹੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਵਾਲੀਪੁਰ। ਸਤਿ ਸ੍ਰੀ ਅਕਾਲ।